ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਰਾਈਸ ਅਤੇ ਮਿਕਸ ਵੈਜ ਖਿਚੜੀ। ਤੋਂ ਪਹਿਲਾਂ ਆਪਾਂ ਲਵਾਂਗੇ ਕੁਕਿੰਗ ਆਇਲ, then ਆਪਾਂ ਐਡ ਕਰਾਂਗੇ ਜੀਰਾ ਤੇ ਬਰੀਕ ਕੱਟੇ ਹੋਏ ਪਿਆਜ਼ ਅਤੇ ਟਮਾਟਰ। ਇਹਨਾਂ ਨੂੰ ਆਪਾਂ ਅੱਛੀ ਤਰ੍ਹਾਂ ਫਰਾਈ ਹੋਣ ਦੇਵਾਂਗੇ। ਜਦ ਇਹ ਪੱਕ ਜਾਣ ਤਾਂ ਇਸ ਵਿੱਚ ਆਪਾਂ ਹਰੀ ਮਿਰਚ ਅਤੇ ਸਵਾਦ ਅਨੁਸਾਰ ਨਮਕ, ਹਲਦੀ ਅਤੇ ਗਰਮ ਮਸਾਲਾ ਐਡ ਕਰਾਂਗੇ। ਮਾਈਨਰ ਪੋਰਸ਼ਨ ਆਪਾਂ ਲਾਲ ਮਿਰਚ ਪਾਊਡਰ ਵੀ ਐਡ ਕਰਾਂਗੇ। ਮਸਾਲੇ ਨੂੰ ਥੋੜਾ ਟਾਈਮ ਹੋਰ ਪੱਕਣ ਦੇਵਾਂਗੇ ਤੇ ਇੰਨੇ ਟਾਈਮ ਦੇ ਵਿੱਚ ਦੂਸਰੀ ਸਾਈਡ ਆਪਾਂ ਰਾਈਸ ਅਤੇ ਮਿਕਸ ਵੈਜ ਨੂੰ ਬੋਇਲ ਕਰ ਲੈਣਾ ਹੈਗਾ। ਜਦ ਮਸਾਲਾ ਇਹ ਪੱਕ ਕੇ ਤਿਆਰ ਹੋ ਜਾਵੇ, then ਆਪਾਂ ਇਸ ਦੇ ਵਿੱਚ ਰਾਈਸ ਅਤੇ ਮਿਕਸ ਵੈਜ ਉਬਾਲੇ ਹੋਏ ਐਡ ਕਰ ਦੇਵਾਂਗੇ। ਇਸ ਨੂੰ ਸਟਿਰ ਕਰਨ ਤੋਂ ਬਾਅਦ ਅੱਛੀ ਤਰ੍ਹਾਂ ਮਿਕਸ ਹੋ ਜਾਵੇਗਾ ਜਦ ਇਹ ਮਸਾਲੇ ਦੇ ਵਿੱਚ ਕੁੱਕ ਕਰਨ ਦੇ ਲਈ ਕਵਰ ਕਰ ਦਿਓ 5-7 ਮਿੰਟ ਦੇ ਲਈ। ਇਸ ਤਰ੍ਹਾਂ ਬਹੁਤ ਹੀ ਸਵਾਦ ਚੌਲਾਂ ਅਤੇ ਮਿਕਸ ਸਬਜ਼ੀਆਂ ਦੀ ਖਿਚੜੀ ਬਣ ਕੇ ਤਿਆਰ ਹੋ ਜਾਵੇਗੀ, ਜਿਸ ਨੂੰ ਆਪਾਂ ਬੱਚੇ ਅਤੇ ਵੱਡੇ ਵੀ ਖਾ ਸਕਦੇ ਹਾਂ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ please support the channel. Thank you for watching.